ਰੋਟੀ ਪਾਣੀ ਖਾਂਦਾ, ਕਹਿੰਦਾ ਮੰਮੀ ਮੈਂ ਚੱਲ ਠੀਕ ਆ ਚੱਲਿਆ। ਮੈਂ ਕਿਹਾ ਠੀਕ ਆ ਪੁੱਤ ਜਾ ਤੂੰ। ਕੋਈ ਗੱਲ ਕਿਸੇ ਤਰ੍ਹਾਂ ਦੀ ਵੀ ਨਹੀਂ। ਸਗੋਂ ਰੋਜ਼ ਦੀ ਉਹਦੀ ਆਦਤ ਆ ਮੈਨੂੰ ਟੀਚਰਾਂ ਕਰੀ ਜਾਣੀਆਂ ਤੇ ਸਗੋਂ ਮੈਂ ਹੱਸਦਾ ਹੀ ਆਇਆ ਵਾ।
ਅੱਛਾ, ਕੋਈ ਕਿਸੇ ਤਰ੍ਹਾਂ ਦਾ ਕੋਈ ਵੈਰ, ਕਿਸੇ ਨਾਲ ਕੋਈ ਰੰਜਿਸ਼?
ਨਹੀਂ ਜੀ ਨਹੀਂ, ਕੁਛ ਨਹੀਂ ਉਹਦਾ ਤਾਂ। ਉਹ ਤਾਂ ਸਾਡਾ ਮੁੰਡਾ ਹੀ ਨਾ ਬੀਬਾ, ਹੁਣ ਕੀ ਕਵਾਂ।
ਤੁਹਾਨੂੰ ਕੀ ਲੱਗਦਾ, ਕੋਈ ਸ਼ੱਕ ਹੈਗਾ ਕਿਸੇ ਤੇ ਜਾਂ ਕੁਛ ਤੁਹਾਨੂੰ?
ਕੁਛ ਨਹੀਂ ਕਹਿ ਸਕਦੇ ਪੁੱਤ।
ਜਿਹੜੇ ਲੋਕਾਂ ਨੇ ਦੇਖਿਆ, ਕਿਸੇ ਨੂੰ ਫੋਨ ਵੀ ਕੀਤਾ ਉਹਨੇ ਕਿ ਮੈਂ ਛਾਲ ਮਾਰਨ ਲੱਗਿਆ ਵਾਂ ਇੱਥੇ ਜਾਂ ਕੁਛ?
ਨਹੀਂ, ਸਾਡਾ ਮੁੰਡਾ ਵਾ ਮੰਗਾ, ਮੇਰੇ ਦੇਰ ਦਾ ਕਾਕਾ, ਉਹ ਵੀ ਕੰਮ ਤੇ ਆਉਂਦਾ, ਇਹ ਵੀ ਆਉਂਦਾ, ਦੋਨੇ ਡਰਾਈਵਰੀ ਕਰਦੇ ਆ। ਉਹਨੇ ਮੈਨੂੰ ਫੋਨ ਲਾਇਆ, ਚਾਚੀ ਗੋਪੀ ਨੇ ਨਹਿਰ 'ਚ ਛਾਲ ਮਾਰਤੀ। ਮੈਨੂੰ ਤਾਂ ਉਹਨੇ ਵਿਚਾਰੇ ਨੇ ਦੱਸਿਆ।
ਹੂੰ।
ਇਹਨੇ ਗੋਪੀ ਨੇ, ਮੰਗੇ ਨੇ। ਹਾਂ, ਮੰਗੇ ਨੇ ਮੈਨੂੰ ਕਿਹਾ, ਕਹਿੰਦਾ ਚਾਚੀ ਉਹ ਲੱਭਦਾ ਨਹੀਂ, ਮੈਂ ਰੋਈ ਜਾਵੇ। ਮੈਂ ਕਿਹਾ ਤੂੰ ਝੂਠ ਬੋਲਦਾ ਮੰਗੇ, ਉਹ ਇਦਾਂ ਨਹੀਂ ਕਰ ਸਕਦਾ। ਕਹਿੰਦਾ ਨਹੀਂ, ਉਹਨੇ ਸੱਚੀ ਮਾਰ। ਕੀ ਕਰੇ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ
ਕੋਈ ਮਾਨਸਿਕ ਤੌਰ ਤੇ ਕੋਈ ਪਰੇਸ਼ਾਨੀ ਤਾਂ ਨਹੀਂ ਰਹਿੰਦੀ ਸੀ ਉਹਨੂੰ?
ਮਾੜੀ ਮੋਟੀਆਂ ਤਾਂ ਪੁੱਤ ਟੈਨਸ਼ਨਾਂ ਹੁੰਦੀਆਂ ਹੀ ਆ ਬੱਚਿਆਂ ਦੇ। ਘਰਾਂ ਦੀਆਂ ਪ੍ਰੋਬਲਮਾਂ ਥੋੜੀਆਂ ਵਾ ਕਿਤੇ।
ਕਿੰਨੀ ਕੁ ਉਮਰ ਸੀਗੀ ਮਾਤਾ ਜੀ ਉਹਦੀ?
ਉਹਦੀ 26 ਸਾਲ ਪੁੱਤ।
ਤੇ ਕੋਈ ਵਿਆਹਿਆ ਸੀ ਜਾਂ ਕੁਆਰਾ ਸੀਗਾ?
ਨਹੀਂ ਨਹੀਂ ਪੁੱਤ, ਹਜੇ ਕਿੱਥੇ, ਕੁਆਰਾ ਹੀ ਸੀ, ਭੈਣਾਂ ਹੀ ਵਿਆਹੀਆਂ ਆਪਦੀਆਂ।
ਕੁਆਰਾ ਸੀਗਾ। ਕੱਲਾ ਕੱਲਾ ਸੀਗਾ ਇਹ?
ਨਹੀਂ ਵੀਰੇ, ਦੋ ਭਰਾ ਵਾ, ਇੱਕ ਨੂੰ ਥੱਲੇ 2 ਮਹੀਨੇ ਹੋਇਆਗਾ ਘਰੋਂ ਗਿਆ ਨੂੰ ਦੁਬਈ ਵਿਚਾਰੇ ਨੂੰ।
ਅੱਛਾ ਜੀ।
ਇਹ ਛੋਟਾ ਸੀ ਸਾਰੇ।
ਹਾਂਜੀ।
ਰੋਟੀ ਪਾਣੀ ਖਾਂਦਾ, ਕਹਿੰਦਾ ਮੰਮੀ ਮੈਂ ਚੱਲ ਠੀਕ ਆ ਚੱਲਿਆ। ਮੈਂ ਕਿਹਾ ਠੀਕ ਆ ਪੁੱਤ ਜਾ ਤੂੰ।
ਫਿਲਹਾਲ ਭਾਲ ਜਾਰੀ ਆ, ਇਹ ਲੱਭਿਆ ਨਹੀਂ ਉਹਨਾਂ ਨੂੰ, ਇਹੀ ਦੱਸਿਆ ਗਿਆ।
ਅਜੇ ਮੈਂ ਚੰਦਾ ਵਾ, ਕਰਿਆਨੇ ਦੀ ਮੇਰੀ ਦੁਕਾਨ ਆ ਤੇ 10 ਕੁ ਦਿਨ ਪਹਿਲਾਂ ਮੁੰਡਾ ਆਇਆ ਵਾ ਕਿਸੇ ਦੇ ਨਾਲ ਵੀ ਮੈਂ ਕੰਮ ਤੇ ਲੱਗਣਾ ਵਾ। 10 ਦਿਨ ਪਹਿਲਾਂ ਲੱਗਾ ਵਾ ਤੇ ਚੰਗਾ ਭਲਾ ਰਾਤੀ 8 ਵਜੇ ਘਰ ਭੇਜਿਆ ਵਾ ਤੇ ਸਵੇਰੇ ਮੈਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਵੀ ਇੱਥੇ ਇੱਥੇ ਆ ਹੋ ਗਿਆ ਤੇ ਮੈਂ ਤੁਹਾਡੇ ਕੋਲ ਹੀ ਆ, ਤੁਹਾਡੇ ਨਾਲ ਹੀ, ਇੰਨਾ ਕੁ ਮੈਨੂੰ ਜਾਣਕਾਰੀ ਹੈ।
ਪਰੇਸ਼ਾਨੀ ਸੀਗੀ ਇਹ ਲੜਕੇ ਨੂੰ ਕੋਈ ਜਿੱਦਾਂ ਤੁਹਾਡੇ ਕੋਲ ਆਉਂਦਾ, ਕੋਈ ਗੱਲਬਾਤ ਕਦੀ?
ਨਹੀਂ, ਕੋਈ ਹਸਬੋ ਮੋਟ ਕੋਈ ਪਰੇਸ਼ਾਨੀ ਨਹੀਂ,
ਕਦੀ ਕੋਈ ਗੱਲ ਤੁਹਾਡੇ ਨਾਲ ਕੀਤੀ ਹੋਵੇ ਜਾਂ
ਕਦੀ ਵੀ ਨਹੀਂ ਕਦੇ। ਅਰੇ ਕੱਲ ਰਾਤੀ ਵੀ ਅਸੀਂ ਬੈਠੇ ਰਹੇ 6 ਵਜੇ, ਕੁਛ ਨਹੀਂ।
ਕੋਈ ਲੱਗਦਾ ਕਿਸੇ ਕੋਈ ਲੜਕੀ ਨੂੰ ਲੈ ਕੇ ਜਾਂ
ਨਾ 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 ਨਾ, ਕੁਛ ਨਹੀਂ, ਕੋਈ ਗੱਲ ਨਹੀਂ,
ਫੋਨ ਤੇ ਕਿਸੇ ਨਾਲ ਗੱਲਬਾਤ?
ਕਦੇ ਵੀ ਨਹੀਂ, ਕਦੇ ਵੀ ਨਹੀਂ। ਫੋਨ ਤਾਂ ਚੱਕਦਾ ਹੀ ਨਹੀਂ ਸੀ। ਡਰਾਈਵਰ ਜੀ ਕਹਿੰਦਾ ਮੈਂ ਫੋਨ ਚੱਕਦਾ ਹੀ ਨਹੀਂ। ਬਹੁਤ ਵਧੀਆ ਮੁੰਡਾ ਸੁਭਾਅ ਦਾ।
ਹਾਂਜੀ ਭਾਜੀ, ਆ ਹੁਣ ਹੁਣੇ ਫੋਨ ਗਿਆ ਸਾਨੂੰ ਇੱਥੋਂ ਵੀ ਇਹ ਦੱਸਦੇ ਕਿ ਆਪਣੇ ਮੁੰਡੇ ਨੇ ਛਾਲ ਮਾਰਤੀ ਜੇ ਵੇਈਂ ਦੇ ਵਿੱਚ। ਅਸੀਂ ਆਏ ਹਾਂ ਮੌਕੇ ਤੇ, ਤੇ ਇਹਦਾ ਭਰਾ ਹੁਣ ਮੌਕੇ ਤੇ ਆ ਗਿਆ ਸੀ ਜਿੱਦਾਂ ਮਿਲਿਆ ਸਾਨੂੰ, ਤੇ ਮੁੰਡਾ ਫੱਤੋਵਾਲ ਦਾ ਦੱਸਿਆ ਜੀ, ਇਹ ਕੋਈ ਉਮਰ 24 ਕੁ ਸਾਲ ਦੀ ਆ, ਗੁਰਪ੍ਰੀਤ ਸਿੰਘ ਨਾਂ ਇਹਦਾ ਜੀ, ਅਨਮੈਰਿਡ ਹੈ ਜੀ। ਪਤਾ ਨਹੀਂ ਹਜੇ ਕੁਝ ਪਤਾ ਨਹੀਂ ਲੱਗਾ ਇਹਦਾ, ਪੁੱਛਦੇ ਆ ਪੁੱਛ ਕੇ।